ਜੇ ਦੋਨੋਂ ਚੀਜ਼ਾਂ ਕਿਤੇ ਰਲ ਜਾਣ ਨਾ, ਤਾਂ ਤੁਹਾਡਾ ਫਿਊਚਰ ਕਿਤੇ ਤੋਂ ਕਿਤੇ ਚੱਲ ਜੂਗਾ। ਮੰਮੀ ਡੈਡੀ ਤੁਹਾਡੀਆਂ ਕੀ ਰੀਝਾਂ ਨੇ, ਉਹ ਦੂਜਿਆਂ ਨੂੰ ਸਾੜਦੀ, ਜਿਹੜਾ ਤੁਹਾਡੇ ਤੋਂ ਸੜਦਾ ਨਾ, ਉਹ ਭਾਵੇਂ ਗੈਂਗਸਟਰ ਵੀ ਹੋਵੇ ਨਾ, ਫਿਰ ਵੀ ਮੈਨੂੰ ਉਹਦੀ ਮੌਤ ਦਾ ਦੁੱਖ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫਿਰ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਜ਼ਰੂਰੀ ਟੋਪਿਕ ਲੈ ਕੇ ਕਿ ਲੋਕੀ ਨਾ ਇੰਨੀ ਮਿਹਨਤ ਵੀ ਕਰਦੇ ਆ, ਫਿਰ ਵੀ ਉਹਨਾਂ ਨੂੰ ਉਹਦੀ ਮਿਹਨਤ ਦਾ ਫਲ ਨਹੀਂ ਮਿਲਦਾ। ਨੱਬੇ ਪਰਸੈਂਟ ਲੋਕੀ ਆਪਦੇ ਕੰਮ 'ਚ ਫੇਲ ਹੋ ਜਾਂਦੇ ਨੇ। ਉਹ ਕੀ ਚੀਜ਼ਾਂ ਦਾ ਸਾਹਮਣਾ ਕਰਦੇ ਨੇ ਕਿ ਉਹ ਫੇਲ ਹੋ ਜਾਂਦੇ ਨੇ? ਚਲੋ ਮੰਨਿਆ ਐਡਵਰਟਾਈਜ਼ਮੈਂਟ ਵੀ ਉਹ ਵਧੀਆ ਕਰਦੇ ਨੇ, ਉਹਨਾਂ ਦਿਨ ਰਾਤ ਲਾ ਕੇ ਹੈ ਨਾ, ਸੁੱਤੇ ਵੀ ਨਹੀਂ ਹੁੰਦੇ, ਦਿਨ ਰਾਤ ਉਹ ਚੀਜ਼ ਨੂੰ ਦੇ ਦਿੰਦੇ ਆ, ਫਿਰ ਵੀ ਉਹ ਕਾਮਯਾਬ ਨਹੀਂ ਹੋ ਪਾਉਂਦੇ, ਕਿਉਂਕਿ ਉਹਨਾਂ ਤੋਂ ਇੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਰੱਬ ਕਿਤੇ ਨਾ ਕਿਤੇ ਖੁਸ਼ ਨਹੀਂ ਹੁੰਦਾ। ਅਤੇ ਰੱਬ ਖੁਸ਼ ਕਿਉਂ ਨਹੀਂ ਹੁੰਦਾ ਉਹਨਾਂ ਤੋਂ, ਆਪਾਂ ਇਸ ਵੀਡੀਓ 'ਚ ਉਸ ਬਾਰੇ ਗੱਲ ਕਰਾਂਗੇ। ਜਿਵੇਂ ਆਪਾਂ ਦੇਖਦੇ ਹਾਂ, ਚਲੋ ਮੈਂ ਮੈਂ ਆਪਦੀ ਐਗਜ਼ਾਮਪਲ ਲੈ ਕੇ ਤੁਰਦਾ ਵਾਂ ਹੈ ਨਾ। ਮੇਰਾ ਜਨਮ ਹੋਇਆ, ਮੇਰੇ ਮਾਂ ਪਿਓ ਨੇ ਮੈਨੂੰ ਜੰਮਿਆ ਹੈ ਨਾ, ਫਿਰ ਮੈਨੂੰ ਪਾਲਣ 'ਤੇ ਮੈਨੂੰ ਪੜ੍ਹਾਉਣ 'ਤੇ ਆਪਦੀ ਸਾਰੀ ਜ਼ਿੰਦਗੀ ਲਾ ਤੀ। ਪਤਾ ਨਹੀਂ ਕਿੱਥੋਂ ਉਹਨਾਂ ਨੇ ਪੈਸਾ ਇਕੱਠਾ ਕੀਤਾ ਹੋਊਗਾ ਮੈਨੂੰ ਪੜ੍ਹਾਉਣ ਲਈ। ਸ਼ੌਂਕਾਂ ਨੂੰ ਪੂਰਾ ਕਰਨ ਲਈ ਨਾ ਮਾਂ ਪਿਓ ਨੇ ਬਹੁਤ ਕੁਝ ਕੀਤਾ ਹੁੰਦਾ ਵਾ। ਅਤੇ ਫਿਰ ਜਦੋਂ ਬੱਚਾ ਵੱਡਾ ਹੋ ਜਾਂਦਾ ਵਾ, ਆਪਦੇ ਸਟਰਗਲ ਪੀਰੀਅਡ 'ਚ ਆ ਜਾਂਦਾ ਹੈ ਨਾ, ਜਦੋਂ ਜਾਂ ਵਿਆਹਿਆ ਜਾਂਦਾ ਵਾ, ਜਦੋਂ ਆਪਦੀ ਜ਼ਰੂਰਤਾਂ ਪੂਰੀਆਂ ਕਰਨ ਲਈ ਕਮਾਈ ਕਰਨੀ ਸ਼ੁਰੂ ਕਰਦਾ ਵਾ, ਕੋਈ ਬਿਜ਼ਨਸ ਸ਼ੁਰੂ ਕਰਦਾ ਵਾ, ਅਤੇ ਉਹਦਾ ਧਿਆਨ ਨਾ ਆਪਦੇ ਪ੍ਰੋਫਿਟ 'ਚ ਹੁੰਦਾ ਵਾ। ਉਹ ਕਮਾਉਣਾ ਸ਼ੁਰੂ ਕਰ ਦਿੰਦਾ ਹੈ ਆਪਦੇ ਖੁਦ ਲਈ, ਆਪਦੇ ਖੁਦ ਦੀਆਂ ਜ਼ਰੂਰਤਾਂ ਲਈ ਅਤੇ ਆਪਦੇ ਅਗਾਂਹ ਹੋਣ ਵਾਲੇ ਬੱਚਿਆਂ ਲਈ, ਆਪਦੇ ਫਿਊਚਰ ਲਈ। ਪਰ ਉਹ ਇਹ ਨਹੀਂ ਸੋਚਦਾ ਕਿ ਯਾਰ ਸਾਡੀਆਂ ਖਵਾਹਿਸ਼ਾਂ ਪੂਰੀਆਂ ਕਰਨ ਲਈ ਉਹਦੇ ਮਾਂ ਪਿਓ ਨੇ ਨਾ ਜਾਂ ਮੇਰੇ ਮਾਂ ਪਿਓ ਨੇ ਕਿੰਨੀਆਂ ਆਪਦੀਆਂ ਖਵਾਹਿਸ਼ਾਂ ਮਾਰੀਆਂ ਹੋਣਗੀਆਂ। ਇਸ ਗੱਲ ਤੋਂ ਰੱਬ ਨਾ ਮੇਰੇ ਨਾਲ ਸੌ ਪਰਸੈਂਟ ਮੇਰੇ 'ਤੇ ਯਕੀਨ ਕਰਿਓ, ਰੱਬ ਬਿਲਕੁਲ ਨਹੀਂ ਖੁਸ਼ ਹੁੰਦਾ ਜਦੋਂ ਆਪਾਂ ਆਪਦੇ ਬਾਰੇ ਸੋਚਣ ਲੱਗ ਪੈਂਦੇ ਹਾਂ। ਚਲੋ ਨਹੀਂ ਆਪਾਂ ਕਿਸੇ ਬਾਰੇ ਸੋਚਦੇ, ਨਾ ਸੋਚੋ, ਘੱਟੋ ਘੱਟ ਆਪਦੇ ਮਾਂ ਪਿਓ ਬਾਰੇ ਤਾਂ ਸੋਚੋ, ਜਿਨ੍ਹਾਂ ਨੇ ਆਪਦੀ ਖਵਾਹਿਸ਼ਾਂ ਮਾਰ ਕੇ ਤੁਹਾਡੇ ਬਾਰੇ ਸੋਚਿਆ, ਤੁਹਾਨੂੰ ਇਸ ਲਾਇਕ ਕੀਤਾ ਕਿ ਤੁਸੀਂ ਕਮਾਉਣ ਜੋਗੇ ਹੋ ਗਏ। ਅਤੇ ਜੇ ਤੁਸੀਂ ਮੇਰੀ ਗੱਲ ਨੂੰ ਅਜ਼ਮਾ ਕੇ ਦੇਖ ਲਿਓ, ਜੇ ਤੁਸੀਂ ਆਪਣੇ ਮਾਂ ਪਿਓ ਲਈ ਕਮਾਈਆਂ ਕਰਨੀਆਂ ਸ਼ੁਰੂ ਕਰ ਦੋਗੇ ਨਾ, ਜੇ ਤੁਸੀਂ ਉਹਨਾਂ ਲਈ ਉਹਨਾਂ ਦੀ ਉਹਨਾਂ ਦੀਆਂ ਰੀਝਾਂ ਪੁੱਛਣ ਲੱਗ ਪਓਗੇ ਕਿ ਹਾਂ ਮੰਮੀ ਡੈਡੀ ਤੁਹਾਡੀਆਂ ਕੀ ਰੀਝਾਂ ਨੇ ਹੈ ਨਾ, ਅਸੀਂ ਪੂਰੀਆਂ ਕਰਨੀਆਂ ਨੇ। ਜੇ ਤੁਹਾਨੂੰ ਜਿੰਨੀ ਕਮਾਈ ਹੁੰਦੀ ਹੈ ਨਾ, ਕੋਈ ਆਪਦੇ ਖਰਚੇ ਪਾਣੀ ਕੱਢ ਕੇ ਆਪਦੇ ਮਾਂ ਪਿਓ ਦੀ ਹੈ ਨਾ ਖਵਾਹਿਸ਼ਾਂ ਪੂਰੀਆਂ ਕਰਨ ਲੱਗ ਪਓ। ਕੁਝ ਆਪਦੇ ਮਾਂ ਪਿਓ ਦੀ ਖਵਾਹਿਸ਼ਾਂ 'ਤੇ ਲਾ ਦਿਓ, ਕੁਝ ਆਪਦੇ ਬਿਜ਼ਨਸ 'ਤੇ ਇਨਵੈਸਟ ਕਰੋ ਉਹਨੂੰ ਵਧਾਉਣ ਲਈ, ਅਤੇ ਦੇਖਿਓ ਰੱਬ ਤੁਹਾਡੇ 'ਤੇ ਇੰਨਾ ਮਿਹਰਬਾਨ ਹੋਊਗਾ ਨਾ, ਜਿਹੜੀ ਸੱਚੀ ਤਰੱਕੀ ਮਿਲਦੀ ਹੈ ਨਾ, ਫਿਰ ਉਹ ਤੋਂ ਬਾਅਦ ਤੁਹਾਨੂੰ ਮਿਲਣੀ ਸ਼ੁਰੂ ਹੋ ਜੂਗੀ ਜੇ ਤੁਸੀਂ ਆਪਣੇ ਮਾਂ ਪਿਓ ਦੇ ਨਾਲ ਰਲ ਕੇ ਚੱਲਣ ਲੱਗ ਪਓਗੇ। ਉਹਨਾਂ ਦੀ ਸਲਾਹ ਲੈ ਕੇ ਵੀ ਜ਼ਰੂਰ ਚੱਲਿਆ ਕਰੋ, ਕਿਉਂਕਿ ਆਪਾਂ ਨਵੇਂ ਹਾਂ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ ਕਿ ਦੁਨੀਆ 'ਚ ਕਿੱਦਾਂ ਵਿਚਰਨਾ ਵਾ। ਆਪਾਂ ਨੂੰ ਲੱਗਦਾ ਕਿ ਯਾਰ ਸਾਰੀ ਨੌਲੇਜ ਆਪਾਂ ਨੂੰ ਵੀ ਆ। ਆਪਾਂ ਮੰਨ ਕੇ ਚੱਲਦੇ ਹਾਂ ਕਿ ਉਹਨਾਂ ਨੂੰ ਟੈਕਨੀਕਲੀ ਥੋੜ੍ਹੇ ਜਿਹੇ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਕੀ ਕੀ ਸੁਸਾਇਟੀ ਵਿੱਚ ਚੇਂਜ ਆ ਗਏ ਨੇ। ਚਲੋ ਆਪਾਂ ਨੂੰ ਪਤਾ, ਆਪਾਂ ਚੀਜ਼ ਮੰਨਦੇ ਹਾਂ, ਪਰ ਜਿਹੜੀ ਨੌਲੇਜ ਉਹਨਾਂ ਕੋਲ ਹੈਗੀ ਆ ਨਾ, ਉਹ ਆਪਣੇ ਕੋਲ ਨਹੀਂ ਹੈਗੀ। ਉਹਨਾਂ ਕੋਲ ਐਕਸਪੀਰੀਅੰਸ ਆ, ਆਪਣੇ ਕੋਲ ਨੌਲੇਜ ਆ। ਉਹਨਾਂ ਕੋਲ ਐਕਸਪੀਰੀਅੰਸ ਆ ਪਲੱਸ ਨੌਲੇਜ ਵੀ ਆ। ਜੇ ਦੋਨੋਂ ਚੀਜ਼ਾਂ ਕਿਤੇ ਰਲ ਜਾਣ ਨਾ, ਤਾਂ ਤੁਹਾਡਾ ਫਿਊਚਰ ਕਿਤੇ ਤੋਂ ਕਿਤੇ ਚੱਲ ਜੂਗਾ। ਤੁਸੀਂ ਉਹਨਾਂ ਦੀ ਖਵਾਹਿਸ਼ਾਂ ਪੁੱਛਣੀਆਂ ਸ਼ੁਰੂ ਕਰੋ। ਵੇਖਿਓ ਇੱਕ ਮਾਂ ਪਿਓ ਨੂੰ ਖੁਸ਼ੀ ਮਿਲਦੀ ਆ ਜਦੋਂ ਜਵਾਕ ਲਈ ਸਾਰਾ ਕੁਝ ਕਰਦਾ ਵਾ, ਅਤੇ ਉਹਦੇ ਜਦੋਂ ਬੱਚੇ ਉਹਨੂੰ ਪੁੱਛਦੇ ਆ ਨਾ, ਹਾਂ ਮੰਮੀ ਡੈਡੀ ਦੱਸੋ ਕੀ ਚਾਹੀਦਾ ਹੈ ਨਾ ਤੁਹਾਨੂੰ, ਆਪਣੀ ਕਿਹੜੀ ਖਵਾਹਿਸ਼ ਕੀ ਹੈ, ਮੈਂ ਤੁਹਾਡੀ ਪੂਰੀ ਕਰਾਂ। ਕਿਤੇ ਉਹਨਾਂ ਦੀ ਖਵਾਹਿਸ਼ ਹੁੰਦੀ ਹੈ ਕਿ ਮਾਂ ਪਿਓ ਦੀ ਯਾਰ ਵੈਸੇ ਨਹੀਂ ਖਵਾਹਿਸ਼ਾਂ ਹੁੰਦੀਆਂ ਨਹੀਂ ਖਾਸ, ਮੈਂ ਵੇਖਿਆ ਵਾ, ਕੋਈ ਖਵਾਹਿਸ਼ ਨਹੀਂ ਹੁੰਦੀ ਮਾਂ ਪਿਓ ਨੂੰ। ਬਸ ਉਹਨਾਂ ਦੀ ਇਹ ਖਵਾਹਿਸ਼ ਹੁੰਦੀ ਆ ਕਿ ਬੱਚਾ ਉਹਨਾਂ ਨੂੰ ਪੁੱਛ ਲੇ।
ਤੁਸੀਂ ਪੁੱਛ ਹੀ ਲਓਗੇ ਨਾ, ਯਕੀਨ ਕਰਿਓ ਸੌ ਦੇ ਵਿੱਚੋਂ ਅਠਾਨਵੇਂ ਪਰਸੈਂਟ ਮਾਂ ਪਿਓ ਨੇ ਤੁਹਾਡੇ ਤੋਂ ਕੁਝ ਨਹੀਂ ਮੰਗਣਾ। ਕੋਈ ਦੋ ਪਰਸੈਂਟ ਇੱਦਾਂ ਦੇ ਮਾਪੇ ਹੋਣਗੇ ਜੇ ਕੁਝ ਆਪ ਪੁੱਛ ਵੀ ਲੈਣਗੇ। ਉਹਨਾਂ ਦੀ ਖਵਾਹਿਸ਼ ਇਹੀ ਆ ਪੁੱਤਰੋ ਕਿ ਤੁਸੀਂ ਆਪਦੀ ਤਰੱਕੀ ਕਰੋ, ਸਾਨੂੰ ਕੁਝ ਨਹੀਂ ਚਾਹੀਦਾ। ਪਰ ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਨਾ, ਰੱਬ ਤੁਹਾਡੇ 'ਤੇ ਇੰਨਾ ਦਿਆਲੂ ਹੋਊਗਾ ਨਾ, ਮੈਂ ਨਾ ਵੀ ਪੁੱਠੇ ਵੀ ਜਾਓਗੇ ਨਾ ਤਾਂ ਸਿੱਧੇ ਰਾਹ ਹੋ ਜਾਓਗੇ। ਇੰਨਾ ਮੈਨੂੰ ਉਹ ਉਸ ਰੱਬ 'ਤੇ ਯਕੀਨ ਆ ਜਿਹੜਾ ਆਪਦੇ ਮਾਂ ਪਿਓ ਨੂੰ ਦੁਖੀ ਕਰਦਾ। ਬਈ ਹਰੇਕ ਬੰਦੇ ਨੇ ਕਰਕੇ ਵੇਖਿਆ, ਮੈਂ ਵੀ ਕਰਕੇ ਵੇਖਿਆ ਹੋਊਗਾ, ਮਾਂ ਪਿਓ ਨੂੰ ਦੁਖੀ ਕਰਕੇ ਜਵਾਨੀ ਵੀ ਨਹੀਂ ਹਾਸਲ ਹੁੰਦੀ ਬਈ। ਜੇ ਮਾਂ ਪਿਓ ਨੂੰ ਖੁਸ਼ ਰੱਖੋਗੇ ਨਾ ਅਤੇ ਜੋ ਮਰਜ਼ੀ ਤੁਹਾਨੂੰ ਜਰਨਾ ਪੈਂਦਾ ਪਿਆ ਜਰ ਲਓ। ਉਹਨਾਂ ਨੂੰ ਖੁਸ਼ ਕਰਨ ਵਾਸਤੇ ਜੇ ਤੁਹਾਨੂੰ ਕਿਸੇ ਦੀ ਸੁਣਨੀਆਂ ਪੈਂਦੀਆਂ ਨੇ, ਜਰਨਾ ਪੈਂਦਾ ਵਾ ਤਾਂ ਜਰ ਲਓ। ਫਿਰ ਜਿਹੜੀ ਤੁਹਾਨੂੰ ਦਿਲ ਨੂੰ ਖੁਸ਼ੀ ਮਿਲਦੀ ਹੈ ਨਾ ਬਈ, ਵੀ ਉਹ ਦੂਜਿਆਂ ਨੂੰ ਸਾੜਦੀ, ਜਿਹੜਾ ਤੁਹਾਡੇ ਤੋਂ ਸੜਦਾ ਨਾ ਅਤੇ ਉਹਨੂੰ ਸਾੜੂਗੀ, ਫਿਰ ਉਹ ਤੁਹਾਡੀ ਚਿਹਰੇ ਦਾ ਜਿਹੜਾ ਨੂਰ ਹੋਊਗਾ, ਠੀਕ ਆ ਨਾ। ਇਸ ਕਰਕੇ ਵੀ ਆਪਦੇ ਚਾਚੇ ਤਾਇਆਂ ਨਾਲ ਵੀ ਸਾਰਿਆਂ ਨਾਲ ਪਿਆਰ ਬਣਾ ਕੇ ਰੱਖਿਆ ਕਰੋ ਯਾਰ। ਇਹ ਤਾਂ ਆਪਾਂ ਐਵੇਂ ਆਪਾਂ ਗਾਣਿਆਂ 'ਚ ਜਾਂ ਆਪਾਂ ਇੱਕ ਦੂਜੇ ਨੂੰ ਆਖ ਦਈਦਾ ਯਾਰ ਚਾਚੇ ਤਾਏ ਤਾਂ ਸ਼ਰੀਕ ਹੁੰਦੇ ਆ, ਕੋਈ ਸ਼ਰੀਕ ਨਹੀਂ ਹੁੰਦਾ ਬਈ, ਸਾਰੇ ਸਪੋਰਟਰ ਹੀ ਹੁੰਦੇ ਆ। ਜੇ ਤੁਸੀਂ ਆਪ ਚੰਗੇ ਹੋ ਤੁਹਾਨੂੰ ਸਾਰੇ ਚੰਗੇ ਲੱਗਣਗੇ, ਜੇ ਤੁਸੀਂ ਆਪ ਮਾੜੇ ਹੋ ਫਿਰ ਤੁਹਾਨੂੰ ਸਾਰੇ ਮਾੜੇ ਲੱਗਣਗੇ। ਪਹਿਲਾਂ ਤਾਂ ਤੁਸੀਂ ਇਹ ਦੇਖੋ ਤੁਸੀਂ ਆਪਣੇ ਮਾਂ ਪਿਓ ਬਾਰੇ ਸੋਚਦੇ ਪਏ ਹੋ ਕਿ ਨਹੀਂ। ਜੇ ਤੁਸੀਂ ਆਪਣੇ ਮਾਂ ਪਿਓ ਬਾਰੇ ਨਹੀਂ ਨਾ ਸੋਚਦੇ ਪਏ ਤਾਂ ਕੱਲ੍ਹ ਨੂੰ ਤੁਹਾਡੇ ਜਵਾਕਾਂ ਨੇ ਵੀ ਤੁਹਾਡੇ ਬਾਰੇ ਨਹੀਂ ਸੋਚਣਾ, ਕਿਉਂਕਿ ਤੁਸੀਂ ਕਮਾਈ ਸਿਰਫ ਆਪਦੇ ਲਈ ਆਪਦੇ ਜਵਾਕਾਂ ਲਈ ਕਰਦੇ ਪਏ ਹੋ ਅਤੇ ਭੁੱਲ ਜਾਓ ਕਿ ਉਹ ਤੁਹਾਨੂੰ ਕੱਲ੍ਹ ਨੂੰ ਪੁੱਛ ਜਾਣਗੇ। ਜਿਵੇਂ ਤੁਸੀਂ ਅੱਜ ਆਪਣੇ ਮਾਂ ਪਿਓ ਨਾਲ ਕਰਦੇ ਪਏ ਹੋ ਨਾ, ਅਤੇ ਕੱਲ੍ਹ ਨੂੰ ਜਵਾਕ ਤੁਹਾਡੇ ਤੁਹਾਡੇ ਨਾਲ ਇੱਦਾਂ ਹੀ ਕਰਨਗੇ। ਜੇ ਤੁਸੀਂ ਵੀ ਚਾਹੁੰਦੇ ਹੋ ਨਾ ਕਿ ਤੁਹਾਡੇ ਜਵਾਕ ਤੁਹਾਨੂੰ ਪੁੱਛਣ, ਹਾਂ ਮੰਮੀ ਡੈਡੀ ਤੁਹਾਡੀਆਂ ਕੀ ਜ਼ਰੂਰਤਾਂ ਨੇ, ਅੱਜ ਤੁਸੀਂ ਆਪਦੇ ਮਾਂ ਪਿਓ ਨੂੰ ਪੁੱਛੋ, ਹਾਂ ਮੰਮੀ ਡੈਡੀ ਤੁਹਾਡੀ ਕੀ ਜ਼ਰੂਰਤਾਂ ਨੇ, ਤੁਹਾਨੂੰ ਕੀ ਚਾਹੀਦਾ ਵਾ। ਸੌਖੇ ਨਹੀਂ ਹੁੰਦੇ ਬਈ। ਮੈਂ ਮੇਰੇ ਘਰ ਨਿੱਕਾ ਜਿਹਾ ਭਤੀਜਾ ਹੈ ਮੇਰਾ ਅਤੇ ਮੈਂ ਵੇਖਦਾ ਵਾਂ ਕਿ ਕਿੱਦਾਂ ਨਾ ਮੇਰਾ ਭਰਾ ਭਰਜਾਈ, ਮੇਰਾ ਮਾਂ ਪਿਓ ਜਾਂ ਮੈਂ ਉਹਨੂੰ ਕਿੱਦਾਂ ਖਿਡਾਉਂਦੇ ਆ, ਕਿੱਦਾਂ ਮੈਂ ਯਾਨੀ ਕਿ ਪ੍ਰੋਸੈਸ ਵੇਖਿਆ ਹੋਇਆ ਵਾ ਕਿ ਯਾਰ ਕਿੱਦਾਂ ਇੱਕ ਜਵਾਕ ਪਾਲਦਾ ਵਾ ਨਾ। ਫਿਰ ਜਦੋਂ ਮੈਂ ਡੂੰਘਾਈ 'ਚ ਚੀਜ਼ 'ਚ ਜਾਂਦਾ ਵਾਂ ਯਾਰ, ਫਿਰ ਪਤਾ ਲੱਗਦਾ ਵਾ। ਤੁਸੀਂ ਕਿਸੇ ਨੂੰ ਨਾ ਜਵਾਕ ਕੋਈ ਤੁਹਾਡੇ ਰਿਸ਼ਤੇਦਾਰ 'ਚ ਹੋਊਗਾ, ਉਹਨੂੰ ਵੇਖੋ ਵੀ ਉਹ ਕਿੱਦਾਂ ਗਰੋ ਹੁੰਦਾ ਪਿਆ ਵਾ। ਉਹਦੇ ਮਾਂ ਪਿਓ ਨੂੰ ਪੁੱਛੋ ਵੀ ਕੀ ਕੀ ਪ੍ਰੋਬਲਮ ਆਉਂਦੀਆਂ ਪਈਆਂ ਨੇ। ਵੀ ਸੌਖੇ ਨਹੀਂ ਹੁੰਦੇ ਜਵਾਕ ਪਾਲਣੇ, ਹੈ ਨਾ। ਇਸ ਕਰਕੇ ਕਈ ਵਾਰ ਆਪਾਂ ਇਹ ਵੀ ਵੇਖੀਦਾ ਨਾ ਯਾਰ ਕਿਸੇ ਦੇ ਜਵਾਕ ਦੀ ਮੌਤ ਹੋ ਗਈ ਅਤੇ ਮੈਨੂੰ ਯਾਰ ਉਹਦੀ ਮੌਤ ਦੀ ਦੁੱਖ ਤਾਂ ਪਤਾ ਕਾਹਤੋਂ ਹੁੰਦਾ ਵਾ। ਉਹ ਭਾਵੇਂ ਗੈਂਗਸਟਰ ਵੀ ਹੋਵੇ ਨਾ, ਫਿਰ ਵੀ ਮੈਨੂੰ ਉਹਦੀ ਮੌਤ ਦਾ ਦੁੱਖ ਹੁੰਦਾ ਵਾ, ਕਿਉਂਕਿ ਯਾਰ ਉਹ ਭਾਵੇਂ ਗੈਂਗਸਟਰ ਆ ਪਰ ਉਹ ਕਿਸੇ ਮਾਂ ਦਾ ਪੁੱਤ ਆ। ਜਦੋਂ ਮੈਂ ਸੋਚਦਾ ਨਾ ਮਾਂ, ਜਦੋਂ ਕਿਸੇ ਦੀ ਮੌਤ ਸੁਣਦਾ, ਮੇਰੀ ਮਾਂ ਦਾ ਦਿਮਾਗ 'ਚ ਘੁੰਮਣ ਲੱਗ ਜਾਂਦੀ ਉਹ ਬੰਦੇ ਦੀ, ਅਤੇ ਮੇਰਾ ਦਿਲ ਦੁਖੀ ਹੋ ਜਾਂਦਾ ਵਾ ਕਿ ਯਾਰ ਮਾਂ 'ਤੇ ਕੀ ਬੀਤਦੀ ਹੋਊਗੀ। ਬੱਚਾ ਮਾੜਾ ਏ ਚੰਗਾ ਏ, ਵਿੱਚ ਮਾਂ ਪਿਓ ਦੀ ਕੋਈ ਗਲਤੀ ਨਹੀਂ ਹੁੰਦੀ। ਕਈ ਆਪਾਂ ਬੰਦੇ ਵੇਖੀਦਾ ਯਾਰ ਕਿ ਕੋਈ ਜਵਾਕ ਗਲਤੀ ਕਰਦਾ ਵਾ ਅਤੇ ਮਾਂ ਪਿਓ ਨੂੰ ਗਾਲਾਂ ਕੋਈ ਕੱਢਣ ਲੱਗ ਪੈਂਦਾ ਵਾ, ਉਹ ਚੀਜ਼ ਕਿਤੇ ਨਾ ਕਿਤੇ ਗਲਤ ਆ, ਕਿਉਂਕਿ ਮਾਂ ਪਿਓ ਨੇ ਤਾਂ ਹੰਡਰਡ ਪਰਸੈਂਟ ਦਿੱਤਾ ਹੁੰਦਾ ਵਾ। ਕੋਈ ਵੀ ਜਵਾਕ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਮਾੜੇ ਕੰਮ ਕਰੇ, ਮਾੜੇ ਰਾਹ ਤੁਰੇ, ਹੈ ਨਾ, ਕੋਈ ਨਸ਼ਾ ਕਰੇ। ਜੇ ਕੋਈ ਨਸ਼ਾ ਕਰਦਾ ਨਾ, ਉਹਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਰੀਜ਼ਨ ਬਹੁਤ ਸਾਰੇ ਹੁੰਦੇ ਆ, ਕੋਈ ਸੰਗਤ ਮਾੜੀ ਹੁੰਦੀ ਹੈ ਨਾ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਪਰ ਜ਼ਰੂਰੀ ਨਹੀਂ ਉਹਦੇ ਵਿੱਚ ਮਾਂ ਪਿਓ ਦਾ ਕੋਈ ਕਸੂਰ ਹੋਵੇ, ਉਹ ਤਾਂ ਪਹਿਲਾਂ ਦੁਖੀ ਹੁੰਦੇ ਆ, ਆਪਾਂ ਉਹਨੂੰ ਕਾਹਤੋਂ ਦੁਖੀ ਹੋਰ ਕਰਨਾ ਹੁੰਦਾ ਵਾ। ਸੋ ਇਸ ਕਰਕੇ ਬਈ ਮਾਂ ਪਿਓ ਦੀ ਰਿਸਪੈਕਟ ਬਹੁਤ ਜ਼ਰੂਰੀ ਆ, ਉਹਨਾਂ ਨੂੰ ਪੁੱਛਣਾ ਦੱਸਣਾ।
ਅੱਜ ਤੁਹਾਡਾ ਉਹਨਾਂ ਨੂੰ ਪੁੱਛਿਆ ਦੱਸਿਆ ਤੁਹਾਡਾ ਅਗਾਂਹ ਫਿਊਚਰ 'ਚ ਤੁਹਾਡੇ ਕੰਮ ਆਊਗਾ ਹੀ ਆਊਗਾ, ਇਹ ਤੁਸੀਂ ਨੋਟ ਕਰ ਲਿਓ, ਕਿਉਂਕਿ ਬੰਦੇ ਦੇ ਕਰਮ ਤਾਂ ਸਾਥ ਨਹੀਂ ਛੱਡਦੇ। ਸਾਰੇ ਲੋਕ ਸਾਥ ਛੱਡ ਜਾਣਗੇ ਪਰ ਕਰਮ ਤੁਹਾਡੇ ਤੁਹਾਡਾ ਸਾਥ ਨਹੀਂ ਛੱਡਣਾ। ਇਸ ਕਰਕੇ ਵੀ ਓਨਾ ਕੋਈ ਹੈ ਨਾ ਕਿਸੇ ਦਾ ਮਾੜਾ ਕਰੋ, ਓਨਾ ਕੋਈ ਆਪਦੇ ਮਾਂ ਪਿਓ ਦਾ ਮਾੜਾ ਕਰੋ ਜਿੰਨਾ ਤੁਸੀਂ ਆਪਦੇ ਅਗਾਂਹ ਆਪਦੇ ਬੱਚਿਆਂ ਤੋਂ ਆਪਦੇ ਆਪ 'ਚ ਡਿਜ਼ਰਵ ਕਰ ਸਕੋ ਕਿ ਵਾਕਈ ਅੱਜ ਅਸੀਂ ਉਹਨਾਂ ਦਾ ਕੀਤਾ ਸੀ। ਕੱਲ੍ਹ ਨੂੰ ਜੇ ਤੁਸੀਂ ਆਪਦੇ ਮਾਂ ਪਿਓ ਦਾ ਕੀਤਾ ਹੋਊਗਾ ਨਾ, ਤੁਹਾਡਾ ਬੱਚਾ ਤੁਹਾਡਾ ਮਾੜਾ ਕਰੂ ਨਾ, ਬੇਸ਼ੱਕ ਗੋਲੀ ਮਾਰ ਦਿਓ, ਤੁਹਾਨੂੰ ਦੁੱਖ ਨਹੀਂ ਹੋਣਾ। ਪਰ ਜੇ ਕੱਲ੍ਹ ਨੂੰ ਤੁਹਾਡਾ ਮਾੜਾ ਕੀਤਾ ਨਾ, ਇਹ ਤੁਹਾਨੂੰ ਪਤਾ ਹੋਇਆ ਵੀ ਯਾਰ ਅਸੀਂ ਵੀ ਕਿਸੇ ਟਾਈਮ ਦੇ ਮਾਂ ਪਿਓ ਦਾ ਮਾੜਾ ਕੀਤਾ ਸੀ, ਹੈ ਨਾ, ਫਿਰ ਤੁਹਾਨੂੰ ਨਾ ਤੁਸੀਂ ਕੁਛ ਕਹਿਣ ਜੋਗੇ ਨਹੀਂ ਹੋਣਾ, ਕਿਉਂਕਿ ਤੁਹਾਨੂੰ ਪਤਾ ਹੋਣਾ ਆਪਦੇ ਆਪ 'ਚ ਸਾਰਿਆਂ ਨੂੰ। ਤੁਹਾਡੇ ਜਵਾਕ ਨੂੰ ਭਾਵੇਂ ਨਾ ਪਤਾ ਹੋਵੇ, ਪਰ ਤੁਹਾਨੂੰ ਤਾਂ ਪਤਾ ਹੀ ਹੋਣਾ ਨਾ ਯਾਰ ਤੁਸੀਂ ਕੀ ਕੁਛ ਕਰਦੇ ਆਏ ਜੇ ਮਗਰੋਂ, ਹੈ ਨਾ। ਸੋ ਇਸ ਕਰਕੇ ਵੀ ਮਾਂ ਪਿਓ ਦੀਆਂ ਖੁਸ਼ੀਆਂ ਪੁੱਛਣੀਆਂ ਸ਼ੁਰੂ ਕਰ ਦਿਓ। ਤੁਹਾਨੂੰ ਤਰੱਕੀ ਕਰਨ ਤੋਂ ਵੀਰੇ ਰੱਬ ਵੀ ਨਹੀਂ ਰੋਕ ਸਕਦਾ। ਮਾਂ ਨੂੰ ਨਾ ਪਹਿਲਾ ਦਰਜਾ ਰੱਬ ਦਾ ਮਾਂ ਪਿਓ ਨੂੰ ਦਿੱਤਾ ਗਿਆ ਵਾ। ਇਸ ਕਰਕੇ ਵੀ ਪਹਿਲਾਂ ਮਾਪੇ, ਫਿਰ ਰੱਬ, ਫਿਰ ਦੁਨੀਆਂਦਾਰੀ ਅਤੇ ਫਿਰ ਜਾ ਕੇ ਆਪਦੇ ਬਾਰੇ ਸੋਚਿਓ। ਜੇ ਤੁਸੀਂ ਮਾਂ ਪਿਓ ਬਾਰੇ ਸੋਚੋਗੇ ਨਾ, ਤੁਹਾਡੇ ਬੱਚਿਆਂ ਦੀ ਟੈਨਸ਼ਨ ਨਾ ਲਿਓ, ਤੁਹਾਡੇ ਬੱਚੇ ਆਪਣੇ ਆਪ ਤੁਹਾਡਾ ਸੋਚਣ ਲੱਗ ਪੈਣਗੇ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਇੱਦਾਂ ਦੇ ਮੋਟੀਵੇਸ਼ਨ ਵੀਡੀਓ ਵੇਖਣ ਲਈ ਮੇਰੇ ਨਾਲ ਜੁੜੇ ਰਹੋ। ਧੰਨਵਾਦ।